ਸੌਂਦੇ ਸਮੇਂ ਆਪਣੇ ਬਿਸਤਰੇ ਦੇ ਨੇੜੇ ਨਾ ਰੱਖੋ ਇਹ ਪੰਜ ਚੀਜ਼ਾਂ, ਨਹੀਂ ਤਾਂ ਨਾਰਾਜ਼ ਹੋ ਜਾਏਗੀ ਦੇਵੀ ਮਾਂ ਲਕਸ਼ਮੀ। ਅਮੀਰ ਲੋਕਾਂ ਵਿੱਚ ਹੁੰਦੀਆਂ ਨੇ ਇਹ ਆਦਤਾਂ, ਕੰਗਾਲੀ ਨੂੰ ਆਵਾਜ਼ਾਂ ਨਾ ਮਾਰੋ। ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ, ਸੁਆਣੀਆਂ ਨਾਲ ਸੰਬੰਧਿਤ, ਬੱਚਿਆਂ ਨਾਲ ਸੰਬੰਧਿਤ ਤੇ ਸਰਕਾਰੀ ਸਕੀਮਾਂ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ, ਵਿਚਕਾਰ ਨਾ ਛੱਡਿਓ, ਸਕਿਪ ਕਰੇ ਵੀਡੀਓ ਤੇ ਬਹੁਤ ਸਾਰੀਆਂ ਜਾਣਕਾਰੀਆਂ ਅਧੂਰੀਆਂ ਰਹਿ ਜਾਂਦੀਆਂ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਸੌਂਦੇ ਸਮੇਂ ਬਿਸਤਰੇ ਦੇ ਨੇੜੇ ਕੁਝ ਚੀਜ਼ਾਂ ਰੱਖਣ ਨਾਲ ਬਹੁਤ ਨੁਕਸਾਨ ਹੋ ਸਕਦਾ ਹੈ, ਦੇਵੀ ਮਾਂ ਲਕਸ਼ਮੀ ਨਾਰਾਜ਼ ਹੋ ਸਕਦੀ ਹੈ। ਤਾਂ ਇਸ ਤੋਂ ਬਚਣ ਲਈ ਕੀ ਕਰਨਾ ਹੈ, ਕਿਹੜੀਆਂ ਆਦਤਾਂ ਤਿਆਗਣੀਆਂ ਨੇ, ਵੀਡੀਓ ਅੰਤ ਤੱਕ ਦੇਖਿਓ, ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਹਾ ਜਾਂਦਾ ਹੈ ਕਿ ਜ਼ਿੰਦਗੀ ਵਿੱਚ ਸਭ ਕੁਝ ਸਾਡੇ ਕਰਮਾਂ ਅਨੁਸਾਰ ਮਿਲਦਾ ਹੈ। ਜੇਕਰ ਸਾਡੇ ਕੰਮ ਚੰਗੇ ਨੇ ਤਾਂ ਸਾਡੇ ਜੀਵਨ ਵਿੱਚ ਖੁਸ਼ੀ ਅਤੇ ਸ਼ਾਂਤੀ ਬਣੀ ਰਹਿੰਦੀ ਹੈ। ਹਾਲਾਂਕਿ ਵਾਸਤੂ ਸ਼ਾਸਤਰ ਦਾ ਵੀ ਸਾਡੇ ਜੀਵਨ ਤੇ ਡੂੰਘਾ ਪ੍ਰਭਾਵ ਪੈਂਦਾ ਹੈ। ਕਈ ਵਾਰ ਸਮੱਸਿਆਵਾਂ ਸਿਰਫ ਸਾਡੇ ਕਰਮਾਂ ਕਾਰਨ ਨਹੀਂ ਹੁੰਦੀਆਂ, ਸਗੋਂ ਸਾਡੇ ਘਰ ਦੇ ਵਾਸਤੂ ਨਾਲ ਵੀ ਜੁੜੀਆਂ ਹੁੰਦੀਆਂ ਨੇ। ਇਹ ਮੰਨਿਆ ਜਾਂਦਾ ਹੈ ਕਿ ਕੁਝ ਮਹੱਤਵਪੂਰਨ ਵਾਸਤੂ ਸਿਧਾਂਤਾਂ ਨੂੰ ਸਮਝਣਾ ਅਤੇ ਪਾਲਣਾ ਕਰਨਾ ਸਾਡੇ ਜੀਵਨ ਵਿੱਚ ਖੁਸ਼ੀ ਅਤੇ ਸ਼ਾਂਤੀ ਵਧਾ ਸਕਦਾ ਹੈ। ਬੈੱਡਰੂਮ ਦਾ ਵਾਸਤੂ ਖਾਸ ਤੌਰ ਤੇ ਮਹੱਤਵਪੂਰਨ ਹੈ, ਕਿਉਂਕਿ ਅਸੀਂ ਆਪਣੀ ਜ਼ਿੰਦਗੀ ਦਾ ਇੱਕ ਮਹੱਤਵਪੂਰਨ ਹਿੱਸਾ ਉੱਥੇ ਆਰਾਮ ਕਰਨ ਅਤੇ ਸੌਣ ਵਿੱਚ ਬਿਤਾਉਂਦੇ ਹਾਂ। ਵਾਸਤੂ ਸ਼ਾਸਤਰ ਦੇ ਅਨੁਸਾਰ ਸੌਂਦੇ ਸਮੇਂ ਕੁਝ ਚੀਜ਼ਾਂ ਨੂੰ ਕਦੇ ਵੀ ਬੈੱਡ ਵਿੱਚ ਆਪਣੇ ਨੇੜੇ ਨਹੀਂ ਰੱਖਣਾ ਚਾਹੀਦਾ, ਕਿਉਂਕਿ ਇਹ ਘਰ ਵਿੱਚ ਨਕਾਰਾਤਮਕ ਊਰਜਾ ਵਧਾ ਸਕਦਾ ਹੈ ਅਤੇ ਨੀਂਦ ਨੂੰ ਪ੍ਰਭਾਵਿਤ ਕਰ ਸਕਦਾ ਹੈ। ਇਸ ਲਈ ਆਓ ਉਹਨਾਂ ਪੰਜ ਚੀਜ਼ਾਂ ਦੀ ਪੜਚੋਲ ਕਰੀਏ ਜੋ ਸੌਂਦੇ ਸਮੇਂ ਬੈੱਡਰੂਮ ਵਿੱਚ ਕਦੇ ਵੀ ਨਹੀਂ ਰੱਖਣੀਆਂ ਚਾਹੀਦੀਆਂ। ਸਭ ਤੋਂ ਪਹਿਲਾਂ ਘੜੀ। ਵਾਸਤੂ ਸ਼ਾਸਤਰ ਦੇ ਅਨੁਸਾਰ ਬੈੱਡ ਦੇ ਨੇੜੇ ਜਾਂ ਹੈੱਡਬੋਰਡ ਦੇ ਨੇੜੇ ਘੜੀ ਲਟਕਾਉਣ ਜਾਂ ਰੱਖਣਾ ਅਸ਼ੁਭ ਮੰਨਿਆ ਜਾਂਦਾ ਹੈ। ਇਹ ਕਮਰੇ ਦੀ ਸਕਾਰਾਤਮਕ ਊਰਜਾ ਨੂੰ ਪ੍ਰਭਾਵਿਤ ਕਰਦਾ ਹੈ ਅਤੇ ਮਾਨਸਿਕ ਤਣਾਅ ਵਧਾ ਸਕਦਾ ਹੈ। ਜੇਕਰ ਤੁਸੀਂ ਟਾਈਮ ਵੇਖਣ ਲਈ ਘੜੀ ਰੱਖਣਾ ਚਾਹੁੰਦੇ ਹੋ ਤਾਂ ਇਸ ਨੂੰ ਸੌਣ ਵਾਲੀ ਥਾਂ ਤੋਂ ਦੂਰ ਰੱਖੋ। ਅੱਗੇ ਹੈ ਪਰਸ। ਬਹੁਤ ਸਾਰੇ ਲੋਕ ਰਾਤ ਨੂੰ ਆਪਣੇ ਪਰਸ ਬਿਸਤਰੇ ਦੇ ਨੇੜੇ ਦਰਾਜ ਜਾਂ ਮੇਜ਼ ਵਿੱਚ ਰੱਖ ਦਿੰਦੇ ਨੇ। ਹਾਲਾਂਕਿ ਵਾਸਤੂ ਦੇ ਅਨੁਸਾਰ ਇਸ ਅਭਿਆਸ ਨੂੰ ਅਣਉਚਿਤ ਮੰਨਿਆ ਜਾਂਦਾ ਹੈ। ਅਜਿਹਾ ਕਰਨ ਨਾਲ ਦੇਵੀ ਮਾਂ ਲਕਸ਼ਮੀ ਨਾਰਾਜ਼ ਹੁੰਦੀ ਹੈ ਅਤੇ ਵਿੱਤੀ ਨੁਕਸਾਨ ਦਾ ਖਤਰਾ ਵੱਧਦਾ ਹੈ। ਜੇਕਰ ਤੁਸੀਂ ਵਿੱਤੀ ਤੌਰ ਤੇ ਸਥਿਰ ਰਹਿਣਾ ਚਾਹੁੰਦੇ ਹੋ ਤਾਂ ਆਪਣੇ ਪਰਸ ਨੂੰ ਬੈੱਡਰੂਮ ਤੋਂ ਦੂਰ ਕਿਸੇ ਸ਼ੁਭ ਸਥਾਨ ਤੇ ਰੱਖੋ। ਇਲੈਕਟ੍ਰਾਨਿਕ ਵਸਤੂਆਂ। ਆਪਣੇ ਬਿਸਤਰੇ ਤੇ ਜਾਂ ਨੇੜੇ ਮੋਬਾਈਲ ਫੋਨ, ਲੈਪਟਾਪ ਜਾਂ ਟੈਬਲੇਟ ਰੱਖਣਾ ਅੱਜਕੱਲ੍ਹ ਆਮ ਹੋ ਗਿਆ। ਹਾਲਾਂਕਿ ਵਾਸਤੂ ਦੇ ਅਨੁਸਾਰ ਇਹ ਆਦਤ ਨੁਕਸਾਨਦੇਹ ਹੋ ਸਕਦੀ ਹੈ। ਇਹਨਾਂ ਯੰਤਰਾਂ ਤੋਂ ਨਿਕਲਣ ਵਾਲਾ ਰੇਡੀਏਸ਼ਨ ਨੀਂਦ ਦੀ ਗੁਣਵੱਤਾ ਨੂੰ ਪ੍ਰਭਾਵਿਤ ਕਰਦਾ ਹੈ ਅਤੇ ਮਾਨਸਿਕ ਤਣਾਅ ਵਧਾਉਂਦਾ ਹੈ। ਇਸ ਲਈ ਸੌਣ ਤੋਂ ਪਹਿਲਾਂ ਸਾਰੀਆਂ ਇਲੈਕਟ੍ਰਾਨਿਕ ਚੀਜ਼ਾਂ ਨੂੰ ਬਿਸਤਰੇ ਤੋਂ ਦੂਰ ਰੱਖੋ। ਅੱਗੇ ਹੈ ਜੁੱਤੀਆਂ। ਵਾਸਤੂ ਸ਼ਾਸਤਰ ਕਹਿੰਦਾ ਹੈ ਕਿ ਜੁੱਤੇ ਅਤੇ ਚੱਪਲਾਂ ਨੂੰ ਕਦੇ ਵੀ ਬੈੱਡਰੂਮ ਵਿੱਚ ਨਹੀਂ ਰੱਖਣਾ ਚਾਹੀਦਾ। ਇਹ ਕਮਰੇ ਵਿੱਚ ਗੰਦਗੀ ਅਤੇ ਨਕਾਰਾਤਮਕ ਊਰਜਾ ਲਿਆਉਂਦਾ ਹੈ। ਖਾਸ ਕਰਕੇ ਸੌਂਦੇ ਸਮੇਂ ਬਿਸਤਰੇ ਦੇ ਨੇੜੇ ਜੁੱਤੀ ਰੱਖਣ ਨਾਲ ਤੁਹਾਡੀ ਨੀਂਦ ਅਤੇ ਮਨ ਦੀ ਸ਼ਾਂਤੀ ਦੋਵਾਂ ਤੇ ਅਸਰ ਪੈਂਦਾ ਹੈ। ਇਸ ਲਈ ਹਮੇਸ਼ਾ ਜੁੱਤੇ ਕਮਰੇ ਦੇ ਬਾਹਰ ਰੱਖੋ। ਅੱਗੇ ਹੈ ਕਿਤਾਬਾਂ ਜਾਂ ਡਾਇਰੀਆਂ। ਬਹੁਤ ਸਾਰੇ ਲੋਕ ਸੌਣ ਤੋਂ ਪਹਿਲਾਂ ਕਿਤਾਬਾਂ ਪੜ੍ਹਦੇ ਨੇ ਜਾਂ ਡਾਇਰੀਆਂ ਲਿਖਦੇ ਨੇ ਅਤੇ ਫਿਰ ਸੌਣ ਤੋਂ ਪਹਿਲਾਂ ਉਹਨਾਂ ਨੂੰ ਬਿਸਤਰੇ ਤੇ ਜਾਂ ਨੇੜੇ ਹੀ ਛੱਡ ਦਿੰਦੇ ਨੇ। ਵਾਸਤੂ ਸ਼ਾਸਤਰ ਇਸ ਅਭਿਆਸ ਨੂੰ ਅਣਉਚਿਤ ਮੰਨਦਾ ਹੈ, ਕਿਉਂਕਿ ਕਿਤਾਬਾਂ ਨੂੰ ਦੇਵੀ ਸਰਸਵਤੀ ਦਾ ਨਿਵਾਸ ਮੰਨਿਆ ਜਾਂਦਾ ਹੈ। ਉਹਨਾਂ ਨੂੰ ਬਿਸਤਰੇ ਤੇ ਰੱਖਣਾ ਅਸ਼ੁਭ ਮੰਨਿਆ ਜਾਂਦਾ ਹੈ ਅਤੇ ਪੜ੍ਹਾਈ ਵਿੱਚ ਰੁਕਾਵਟ ਪਾ ਸਕਦਾ ਹੈ ਜਾਂ ਮਾਨਸਿਕ ਅਸਥਿਰਤਾ ਦਾ ਕਾਰਨ ਬਣ ਸਕਦਾ ਹੈ। ਇਸ ਲਈ ਸੌਣ ਤੋਂ ਪਹਿਲਾਂ ਉਹਨਾਂ ਨੂੰ ਸਹੀ ਜਗ੍ਹਾ ਤੇ ਰੱਖੋ। ਬਿਸਤਰੇ ਦੇ ਵਿੱਚ ਕਿਤਾਬਾਂ ਦਾ ਰੱਖਣਾ ਬਿਲਕੁਲ ਵੀ ਸਹੀ ਨਹੀਂ ਮੰਨਿਆ ਜਾਂਦਾ। ਇਹ ਸਾਰੀਆਂ ਜਾਣਕਾਰੀਆਂ ਵਾਸਤੂ ਸ਼ਾਸਤਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਇਸ ਦੇ ਵਿੱਚ ਸਾਡਾ ਖੁਦ ਦਾ ਕੋਈ ਵਿਚਾਰ ਨਹੀਂ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਕਰੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।